ਇਹ ਇੱਕ ਛੋਟਾ ਜਿਹਾ ਫੰਕਸ਼ਨ ਰੱਖਿਆ ਸੀ ਕਿਸਾਨ ਮਿਲਣੀ, ਉਹ ਤੋਂ ਬਾਅਦ ਇਹ ਮੇਲੇ ਦਾ ਰੂਪ ਧਾਰਿਆ ਗਿਆ।
ਗੱਲ ਆ ਜੀ, ਇਹ ਖਟੜਾ ਗਰੁੱਪ ਦਾ ਮੇਲਾ ਨਹੀਂ, ਆਮ ਲੋਕਾਂ ਦਾ, ਆਵਾਮ ਦਾ ਮੇਲਾ ਜੀ।
ਆਵਾਮ ਦਾ,
ਇਹ ਕੋਈ
ਇਹ ਗਰੁੱਪ ਆ ਕਿਸਾਨਾਂ ਦਾ, ਸਾਰੇ ਬੰਦੇ ਇੱਥੇ ਪ੍ਰਧਾਨ ਨੇ, ਸਾਰੇ ਖਜ਼ਾਨਚੀ ਨੇ, ਆਓ।
ਕਿਸਾਨਾਂ ਦਾ ਬਿਲਕੁਲ।
ਕੋਈ
ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਮਲਕੀਤ zaildaar innovation ਤੋਂ। ਜਿਵੇਂ ਕਿ ਤੁਹਾਨੂੰ ਪਤਾ ਅਸੀਂ PTO driven ਟਰਾਲੀਆਂ ਬਣਾਉਂਦੇ ਹਾਂ। ਸੋ ਹੁਣ ਫਿਲਹਾਲ ਗੱਲ ਕਰ ਰਹੇ ਹਾਂ ਮੇਲੇ ਦੀ ਅਰੇਂਜਮੈਂਟ ਦੀ। ਦੇਖੋ, ਇਹ ਜਿਹੜਾ ਮੇਲਾ ਹੈ ਨਾ, ਇਹ ਪ੍ਰਾਈਵੇਟ ਹੈ, ਮਤਲਬ ਇੱਕ ਜੱਟ ਜ਼ਿਮੀਂਦਾਰ ਰਲ ਕੇ ਕਰਾ ਰਹੇ ਆ, ਖਟੜਾ ਗਰੁੱਪ ਖੰਨੇ। ਪੰਜਵਾਂ ਜਾਂ ਮੇਰਾ ਖਿਆਲ ਛੇਵਾਂ ਮੇਲਾ ਹੈ,
ਚੌਥਾ ਜੀ, ਚੌਥਾ
ਚੌਥਾ ਮੇਲਾ,
ਚੌਥਾ ਮੇਲਾ ਹੈ ਨਾ।
ਚੌਥਾ।
ਸੋ ਬਹੁਤ ਜਿਹੜੇ ਐਗਜ਼ੀਬਿਟਰ ਆਉਂਦੇ ਆ, ਕੰਪਨੀ ਵਾਲੇ ਆਉਂਦੇ, ਉਹਨਾਂ ਤੋਂ ਵੀ ਬਹੁਤ ਥੋੜ੍ਹੇ ਜਿਹੇ ਪੈਸੇ ਲੈਂਦੇ ਆ, ਮੇਰੇ ਖਿਆਲ ਬਹੁਤ ਜ਼ਿਆਦਾ ਨਹੀਂ ਲੈਂਦੇ। ਜੇ ਆਪਾਂ ਸਰਕਾਰੀ ਮੇਲਿਆਂ ਦੀਆਂ ਗੱਲ ਕਰੀਏ, ਮਤਲਬ ਚਲੋ ਮੈਂ ਨਾਮ ਬੋਲ ਹੀ ਦਿੰਦਾ, ਲਾਈਕ POU, ਉੱਥੇ ਲੱਖਾਂ ਰੁਪਇਆ ਲੈ ਲੈਂਦੇ ਨਿੱਕੇ ਜਿਹੇ ਸਟਾਲ ਦੇ। ਪਰ ਉੱਥੇ ਦੇਖੋ, ਮੇਲਾ ਕਿਹਦੇ ਵਾਸਤੇ ਹੈ, ਮਸ਼ੀਨਰੀ ਕਿਹਦੇ ਵਾਸਤੇ? ਸਾਡੇ ਜ਼ਿਮੀਂਦਾਰਾਂ ਦੇ ਨਾਲ ਜਿਹੜੇ ਖੇਤੀ ਕਰਦੇ ਆ, ਉਹਦੇ ਨਾਲ ਹੀ ਸਾਡੀਆਂ ਕੰਪਨੀਆਂ ਚੱਲਦੀਆਂ, ਠੀਕ ਹੈ। ਪਰ ਹੋ ਕੀ ਰਿਹਾ, ਜਦੋਂ ਉਹ ਮੇਲਿਆਂ ਦੇ ਵਿੱਚ ਲੋਕ ਜਾਂਦੇ, ਉੱਥੇ ਪਾਣੀ ਤੱਕ ਪੀਣ ਨੂੰ ਨਹੀਂ ਮਿਲਦਾ। ਪਰ ਆਹ ਬੜੀ ਖੁਸ਼ੀ ਹੋ ਰਹੀ, ਦੇਖੋ ਵਿਆਹ ਤੋਂ ਮੈਨੂੰ ਲੱਗਦਾ ਮਾੜਾ ਮੋਟਾ ਬੰਦਾ ਵਿਆਹ ਵੀ ਨਹੀਂ ਇੱਦਾਂ ਦਾ ਕਰਦਾ ਹੋਣਾ, ਸਬਜ਼ੀਆਂ ਦਾ, ਦਾਲਾਂ ਦਾ ਵੈਰਾਈਟੀ ਨਹੀਂ ਪਤਾ ਚੱਲੇ ਕਰਦੀ। ਹਰ ਸਟਾਲ ਦੇ ਉੱਤੇ ਪਾਣੀ ਹੈ, ਕੁਰਸੀਆਂ, ਪੱਖੇ ਹੈ। ਸੋ ਮੇਰਾ ਵੀ ਕਿਸਾਨ ਭਰਾਵਾਂ ਨੂੰ ਮੈਸੇਜ ਹੈ ਵੀ ਇਹੋ ਜਿਹੇ ਮੇਲਿਆਂ ਦੇ ਵਿੱਚ ਆ ਕੇ ਜ਼ਰੂਰ ਰੌਣਕ ਵਧਾਓ, ਅਰੇਂਜਮੈਂਟ ਦੇਖੋ ਵੀ ਜਿਹੜਾ ਬੰਦਾ ਅੰਨਦਾਤਾ ਹੈ ਉਹਦੀ ਕਿਸ ਤਰ੍ਹਾਂ ਲੋਕ ਇੱਜ਼ਤ ਕਰਦੇ ਆ। ਧੰਨਵਾਦ।
ਲੰਬੜਦਾਰ ਜੀ, ਸਟਾਲ ਦੇ ਸਿਰਫ ਅਸੀਂ ਇੱਕ ਟੈਂਟ ਖਰਚਾ ਹੀ ਲੈ ਰਹੇ ਹਾਂ ਬਸ ਵੀ ਬਸ ਜਿੰਨਾ ਸਾਡਾ ਖਰਚਾ ਬਿਲਕੁਲ ਜੀ।
ਹਾਂ ਹਾਂ, ਨਹੀਂ ਹੈ ਹੀ ਨਹੀਂ, ਕੁਛ ਵੀ ਨਹੀਂ, ਖਾ ਕੁਛ ਵੀ ਖਰਚਾ।
ਦੂਜੀ ਗੱਲ ਇਹ ਆ ਵੀਰ, ਜਿੰਨੇ ਵੀ ਸਾਡੇ ਵੀਰ ਇੱਥੇ ਸਟਾਲਾਂ ਲਾ ਰਹੇ ਨੇ, ਸਾਡੇ
ਬੋਲੋ ਬੋਲੋ।
'ਚ ਕੋਈ ਕਮੀ ਹੋਵੇ ਉਹ ਸਾਨੂੰ ਜ਼ਰੂਰ ਦੱਸ ਕੇ ਜਾਇਓ। ਦੇਖੋ, ਅਗਲੀ ਵਾਰ ਸਾਨੂੰ ਬਹੁਤ ਮੇਰੇ ਵੀਰਾਂ ਨੇ ਕਿਹਾ ਤਾਂ ਵੀ ਪਾਰਕਿੰਗ ਦਾ ਬਹੁਤ ਮੁਸ਼ਕਲ ਆ, ਉਹ ਅਸੀਂ ਐਤਕੀ ਕੋਸ਼ਿਸ਼ ਕੀਤੀ ਆ ਵੀ ਦੁੱਖ ਤੋੜ ਦਈਏ, ਠੀਕ ਆ, ਸੜਕ ਦੇ ਉੱਤੇ ਸੀ ਜੀ।
ਹਾਂ, ਪਿਛਲੀ ਵਾਰ ਉਹ ਸੜਕ ਦੇ ਉੱਤੇ ਰਿਜ਼ੋਰਟ ਕਰਕੇ ਹੋਣ ਕਰਕੇ ਬਹੁਤ ਦਿੱਕਤ ਸੀਗੀ ਪਾਰਕਿੰਗ।
ਪਰ ਹੁਣ ਵੀ ਮੈਂ ਵੀਰਾਂ ਨੂੰ ਕਹਿੰਦਾ ਵੱਧ ਤੋਂ ਵੱਧ ਆਓ, ਸਾਡੇ 'ਚ ਕੋਈ ਵੀ ਕਮੀ ਆ ਜ਼ਰੂਰ ਦੱਸਿਓ। ਕੋਈ ਇੱਥੇ ਪਾਰਟੀਬਾਜ਼ੀ ਨਹੀਂ, ਕੋਈ ਖਟੜਾ ਗਰੁੱਪ ਨਹੀਂ, ਇਹ ਗਰੁੱਪ ਆ ਕਿਸਾਨਾਂ ਦਾ।
ਕਿਸਾਨਾਂ ਦਾ ਬਿਲਕੁਲ।
ਸਾਰੇ ਬੰਦੇ ਇੱਥੇ ਪ੍ਰਧਾਨ ਨੇ, ਸਾਰੇ ਖਜ਼ਾਨਚੀ ਨੇ, ਆਓ ਵੱਧ ਤੋਂ ਵੱਧ।
ਕੋਈ ਇੱਕ ਬੰਦਾ ਮੋਢੀ ਨਹੀਂ ਹੈਗਾ ਜੀ, ਸਾਰੇ
ਵੋਟੀ।
ਕੋਈ ਮੋਢੀ ਨਹੀਂ, ਜਿਹੜੇ ਬੰਦੇ ਸੁਣਦੇ ਨੇ ਸਾਨੂੰ ਉਹ ਵੀ ਆ ਕੇ ਸਾਡੇ ਨਾਲ।
ਜਿੰਨੇ ਮੈਂਬਰ ਨੇ ਸਾਰੇ ਪ੍ਰਧਾਨ ਨੇ, ਸਾਰੇ ਚੇਅਰਮੈਨ ਨੇ ਜੀ।
ਇਹ ਕੋਈ ਜ਼ਿਲ੍ਹੇ ਤੱਕ ਸੀਮਿਤ ਨਹੀਂ, ਕੋਈ Punjab ਤੱਕ ਸੀਮਿਤ ਨਹੀਂ, ਕੋਈ ਯੂਪੀ ਦਾ, haryana ਦਾ ਕਿਸਾਨ ਆ ਸਾਡੇ ਨਾਲ ਰਲ ਕੇ ਕੋਈ ਵੀ ਕੰਮ ਕਰੋ।
ਇੰਦੌਰ ਤੋਂ, ਗੁਜਰਾਤ ਤੋਂ ਇੱਥੇ
ਹੁਣ ਬਹੁਤ ਵੱਡੇ
ਨਹੀਂ, ਉਹ
ਫਾਰਮਰ ਪਹੁੰਚ ਰਹੇ
ਦੂਰੋਂ ਦੂਰੋਂ ਆ ਰਹੇ ਨੇ।
ਤੇ ਦੇਖੋ ਅਸੀਂ ਆਂਦੇ ਗੱਲ, ਉਹ ਤੇ ਅਸੀਂ ਆਂਦੇ ਗੱਲਾਂ ਕਰਨ ਲੱਗ ਪਏ ਕਿ ਵੀ ਯਾਰ ਲੋਕ 2-2 ਲੱਖ ਰੁਪਏ ਲੈਂਦੇ ਸਟਾਲਾਂ ਤੇ,
ਬਾਕੀ ਜੈਲਦਾਰ ਜੀ ਦੱਸਣਗੇ।
ਬਿਲਕੁਲ ਜੀ, ਬਿਲਕੁਲ।
ਜੱਟਾਂ ਨੂੰ ਪਾਣੀ ਨਹੀਂ ਪਿਲਾਉਂਦੇ। ਪਰ ਆਹ ਚਲੋ ਵਧੀਆ ਅਰੇਂਜਮੈਂਟ ਹੈ, ਸਾਰੇ ਲੋਕਾਂ ਨੂੰ ਆਉਣਾ ਚਾਹੀਦਾ।
ਬਾਈ ਜੀ, ਇੱਕ ਗੱਲ ਹੋਰ ਹੈ ਜੀ, ਚਲੋ ਦੇਖੋ ਗੁਰੂ ਮਹਾਰਾਜ ਸਾਡਾ ਇਹ ਜਿਹੜਾ ਅਸੀਂ ਮੇਲਾ ਸ਼ੁਰੂ ਕੀਤਾ ਛੋਟਾ ਜਿਹਾ ਕਿਸਾਨ ਮਿਲਣੀ ਤੋਂ, ਹੈਪੀ ਵੀਰ ਉਹਨਾਂ ਨੇ ਸ਼ੁਰੂ ਕੀਤਾ ਸੀ ਮੇਰੇ ਨਾਲ।
ਤੇ 300 ਮੈਂਬਰ ਸੀਗੇ ਜੀ।
ਪਹਿਲੇ ਦਿਨ ਜਦੋਂ ਇਹ ਮੇਲਾ ਸ਼ੁਰੂ ਕੀਤਾ, ਇਹ ਬਾਈ ਹੈਪੀ ਵੀਰ ਵੀ ਅੱਜ ਵੀ ਉੱਥੇ ਹੀ ਖੜਾ ਤੇ ਮੈਂ ਵੀ ਖੜਾ, ਤੇ ਸਾਰਾ ਪਰਿਵਾਰ।
ਸਾਡਾ ਸਾਰਾ ਪਰਿਵਾਰ ਸੀ, ਪਰਚੀ ਕੱਟੀ ਆ ਦੋ ਭਤੀਜਿਆਂ ਨੇ।
ਉਦੋਂ ਜਦੋਂ ਮੇਲਾ ਸ਼ੁਰੂ ਕੀਤਾ, ਅਸੀਂ ਇਹ ਇੱਕ ਛੋਟਾ ਜਿਹਾ ਫੰਕਸ਼ਨ ਰੱਖਿਆ ਸੀ ਕਿਸਾਨ ਮਿਲਣੀ, ਉਹ ਤੋਂ ਬਾਅਦ ਇਹ ਮੇਲੇ ਦਾ ਰੂਪ ਧਾਰਿਆ ਗਿਆ।
ਪ੍ਰਦੀਪ ਖਾਲਸਾ ਜੀ, ਆਜੋ ਮਾੜਾ ਜਿਹਾ। ਤੇ ਕਹਿਣ ਦਾ ਭਾਵ ਇਹ ਹੈ ਵੀ ਦੇਖੋ ਜੀ, ਜਿਹੜੇ ਵੀਰ ਉਰੇ ਸੱਚੇ ਨੇ, ਉਹ ਬਾਈ ਜੀ ਇਹ ਮੇਲੇ ਦੇ ਐਂਡ ਤੱਕ ਜਿੰਨਾ ਟਾਈਮ ਦੁਨੀਆ ਤੇ ਰਹਿਣਗੇ, ਉਨਾ ਟਾਈਮ ਉਹ ਸਾਥ ਦੇਣਗੇ।
ਨਹੀਂ, ਉਹ ਤਾਂ ਮੈਂ ਦੇਖ ਰਿਹਾ ਬਾਬਾ ਜੀ ਕੋਲੇ ਵੀ ਲਿਆ ਰਹੇ ਆ, ਝਾੜੂ ਵੀ ਲਿਆ ਰਹੇ, ਕਮੇਟੀ ਦੇ ਜਿਹੜੇ
ਹਾਂ ਜੀ,
ਬਿਲਕੁਲ ਜੀ, ਬਿਲਕੁਲ
ਪ੍ਰਧਾਨ ਹੈ। ਸੋ ਇਹ
ਹਾਂਜੀ,
ਜੀ, ਬਿਲਕੁਲ।
ਤੋਂ ਪਤਾ ਲੱਗਦਾ ਨਾ ਬੰਦਾ ਕਿੰਨਾ ਕੁ ਇਨਵੋਲਵ ਹੈਗਾ, ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਸਭ ਤੋਂ ਬੜੀ ਗੱਲ ਹੈ ਜੀ, ਇਹ ਖਟੜਾ ਗਰੁੱਪ ਦਾ ਮੇਲਾ ਨਹੀਂ, ਆਮ ਲੋਕਾਂ ਦਾ, ਆਵਾਮ ਦਾ ਮੇਲਾ ਜੀ।
ਆਵਾਮ ਦਾ।
ਇਹ ਕੋਈ ਖਟੜਾ ਗਰੁੱਪ ਦਾ।
ਜੈਲਦਾਰ ਜੀ, ਤੁਸੀਂ ਬਹੁਤ ਮੇਲਿਆਂ 'ਚ ਗਏ,
ਹਾਂਜੀ ਹਾਂਜੀ।
ਸਾਡਾ
ਦੀ ਕਹਿਤਾ ਵੀ ਬਹੁਤ ਵੱਡੇ ਵੱਡੇ ਮੇਲੇ ਹੁੰਦੇ ਆ, ਲੱਖਾਂ ਰੁਪਇਆ ਲੋਕ ਲੈਂਦੇ ਆ ਜਿਹੜੇ ਸਰਕਾਰੀ ਖਾਸ ਕਰਕੇ, ਹੈ ਨਾ। ਸੋ ਅੱਜ ਤੱਕ ਦਾ ਜਿਹੜਾ, ਅੱਜ ਤੋਂ ਪਹਿਲੇ ਸਾਨੂੰ ਲੱਗਦਾ ਸੀ ਵੀ ਜਿਹੜਾ ਕਰਤਾਰਪੁਰ ਆ ਉਹ ਵੀ ਵਧੀਆ ਮੇਲਾ ਹੁੰਦਾ, ਉੱਥੇ ਅਰੇਂਜਮੈਂਟ ਆ, ਪਰ ਆ ਜਿਹੜਾ ਤੁਹਾਡੇ ਇੱਥੇ ਹੈ ਨਾ, ਇੱਥੇ ਹਰ ਕਿਸਾਨ ਵਾਸਤੇ ਜਿਹੜਾ ਵੀ ਕੋਈ ਆਉਂਦਾ ਹੈ, ਦੇਖੋ ਐਂਡ ਆਫ ਦਾ ਡੇ ਜਿਹੜਾ ਸਾਰੇ ਲੋਕਾਂ ਨੂੰ ਚਲਾਉਣ ਵਾਲਾ ਉਹ ਕਿਸਾਨ ਹੀ ਹੈ। ਸਾਨੂੰ ਵੀ ਕਿਸਾਨ ਚਲਾਉਣ ਵਾਲਾ, ਵੱਡੇ ਵੱਡੇ ਫੈਕਟਰੀਆਂ ਵਾਲਿਆਂ ਨੂੰ ਵੀ ਕਿਸਾਨ ਚਲਾਉਣ ਵਾਲਾ। ਪਰ ਬਹੁਤ ਸਾਰੇ ਮੇਲਿਆਂ 'ਚ ਇੱਦਾਂ ਹੁੰਦਾ ਜਿੱਦਾਂ ਸਰਕਾਰੀ ਖਾਸ ਕਰਕੇ ਹੈ ਨਾ, ਉੱਥੇ ਪਾਣੀ ਤੱਕ ਵੀ ਨਹੀਂ ਮਿਲਦਾ। ਪਰ ਆ ਤੁਹਾਡੇ ਤੇ ਦੇਖ ਕੇ, ਅਰੇਂਜਮੈਂਟ ਦੇਖ ਕੇ, ਆ ਪੱਖੇ ਲੱਗੇ ਤੇ ਕੁਰਸੀਆਂ ਲੱਗੇ, ਅਸੀਂ ਕੁਝ ਵੀ ਨਹੀਂ ਲੈ ਕੇ ਆਏ, ਥੱਲੇ ਮੈਟ ਵਿਛਾਏ ਹੋਏ ਆ, ਇੱਧਰ ਵਿਆਹ ਜਿੰਨਾ ਅਰੇਂਜਮੈਂਟ ਹੈ, ਹੈਨਾ।
ਬਾਈ ਜੀ, ਅਗਲੇ ਸਾਲ ਇਦੋਂ ਵੀ ਵੱਡਾ ਮੇਲਾ ਹੋਰ ਬੜਾ, ਅਗਲੇ ਸਾਲ
ਜੀ ਅਗਲੀ ਵਾਰ ਤੋਂ ਕੋਠੀ ਪੂਰੀ ਨਹੀਂ ਹੋਈ,
ਨੰਬਰਦਾਰ ਜੀ, ਮਤਲਬ
ਅਸੀਂ ਇਦੋਂ ਵੀ ਵੱਡਾ ਮੇਲਾ ਲੈ ਕੇ ਜਾਣਾ ਹੈ।
ਐਤਕੀ ਅਸੀਂ ਕੋਠੀ ਦੀ ਵੱਧ ਕਰੀ ਆ।
ਇਹ ਸਾਡੇ ਹਿਸਾਬ ਨਾਲ ਇਹ ਸਾਤੋਂ ਹਜੇ 50% ਤਿਆਰੀ ਕਰ ਹੋਈ ਆ। ਕਾਰਨ ਕੀ? ਮੌਸਮ, ਚਲੋ
ਬਸ ਅੱਜ ਬਾਬਾ ਸੁੱਖ
ਮੌਸਮ ਕਰਕੇ,
ਕੁਦਰਤ ਦੇ ਕਰਕੇ।
ਰੱਖੇ
ਕੁਦਰਤ ਕਰਕੇ ਜੀ।
ਫਿਰ ਰਸਤਾ ਇੰਨਾ ਖਰਾਬ ਸੀ, ਸਾਡੇ ਵਿਚਾਰੇ ਚੇਅਰਮੈਨ ਸਾਹਿਬ, ਸਾਡੇ ਮੌਕੇ ਦੀ ਮੌਜੂਦਾ ਸਰਕਾਰ ਨੇ ਘੱਟੋ ਘੱਟ 2 ਲੱਖ ਦੀ ਰਸਤੇ 'ਚ ਮਿੱਟੀ ਪਈ ਹੈ ਜੀ।
ਉੱਪਰ ਵਾਲੇ ਨੂੰ।
ਕੱਲ 15 ਅਗਸਤ ਕਰਕੇ ਲੇਟ ਹੋ, ਕੱਲ ਸਾਰਾ ਸਾਡੇ ਸ਼ਹਿਰ ਦੀ ਜਿੰਨੀ ਸਾਡੇ ਸਰਕਾਰੀ ਬੰਦੇ ਸੀ ਸਾਰੇ।
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਹੈਪੀ ਵੀਰ ਹੋਣੀ, ਇਹ ਪ੍ਰਦੀਪ ਬਾਈ, ਉਹਨਾਂ ਦੇ ਟਰੈਕਟਰ ਚੱਲਦੇ ਨੇ ਉਦੋਂ ਦੇ ਜੀ, ਕਿਸੇ ਨੇ ਕੋਈ ਡੀਜ਼ਲ ਨਹੀਂ ਪਵਾਇਆ ਜੀ, ਬਿਲਕੁਲ ਫ੍ਰੀ ਕਰ ਰਹੇ ਨੇ ਜੀ
ਮੌਸਮ ਦੀ ਮਾਰ ਆ ਜੀ ਹਜੇ, ਠੀਕ ਹੈ, ਚਲੋ ਬਾਕੀ।
ਮੰਤਰੀ ਸਾਹਿਬ ਸਾਡੇ ਭਰਾ, ਦੱਸ ਦਿਓ ਕੋਈ ਕੰਮ ਹੈਗਾ ਤੇ ਹਰਦੀਪ ਮੁੰਡੀਆਂ।
ਸੇਵਾ।
ਲਓ ਜੀ, PTO trolley ਤੇ ਤੁਸੀਂ ਦੇਖ ਸਕਦੇ ਹੋ ਮੇਲੇ ਦਾ ਇਕੱਠ, ਬ੍ਰੇਕਾਂ ਤੇ PTO ਚਲਾ ਕੇ ਖੱਟੜਾ ਗਰੁੱਪ ਦਾ ਮੇਲਾ ਜਿਹੜਾ।